ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਵਿੱਚ ਗੋਲੀਆਂ ਚੱਲੀਆਂ ਨੇ ਜਿੱਥੇ ਦੋ ਗੁੱਟਾਂ ਦੀ ਆਪਸੀ ਰੰਜਿਸ਼ ਖੂਨੀ ਝੜਪ ਵਿੱਚ ਬਦਲ ਗਈ ਦੋਹਾਂ ਗੁੱਟਾਂ ਦੀ ਟਕਰਾਅ ਰੰਨੀ ਵੱਧ ਗਈ ਕਿ ਇੱਕ ਗੁੱਟ ਦੇ ਨੌਜਵਾਨ ਉੱਪਰ ਦੂਸਰੇ ਗੁੱਟ ਦੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਤਿੰਨ ਗੋਲੀਆਂ ਲੱਗਣ ਦੇ ਨਾਲ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭੇਟੀ ਕਰਵਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ ਵਾਰਦਾਤ ਨੂੰ ਤਿੰਨ ਨੌਜਵਾਨਾਂ ਨੇ ਅੰਜਾਮ ਦਿੱਤਾ ਹੈ ਉੱਥੇ ਹੀ ਜ਼ਖਮੀ ਨੌਜਵਾਨ ਦੀ ਪਛਾਣ ਸ਼ੈਲੀ ਦੇ ਰੂਪ ਵਿੱਚ ਹੋਈ ਹੈ ਜੋ ਕਿ ਧਾਰੀਵਾਲ ਦਾ ਹੀ ਰਹਿਣ ਵਾਲਾ ਹੈ ਵਾਰਦਾਤ 28 ਦਸੰਬਰ ਦੀ ਹੈ ਭਾਜੀ ਸ਼ੈਲੀ ਮੁੰਡਾ ਆਪਣਾ ਧਾਰੀਵਾਲ ਤੋਂ ਭਰਾ ਆ ਜੇ ਤੇ ਆਪਣਾ ਮੋਰ ਸਾਹਿਬ ਆਪਣੇ ਮੈਦਾਨ ਗਰਾਉਂਡੇ ਕੁਮਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਰਸਾਲ ਦੇ ਉੱਤੇ ਉਹਨਾਂ ਉੱਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਹਰਸ਼ਾਲੀ ਵੀਰ ਭੱਜੇ ਹਰਸ਼ਾਲੀ ਵੀਰ ਜਦੋਂ ਭੱਜੇ ਨਾ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਦਨ ਮਗਰ ਭੱਜਿਆ ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਮਿਲਣਾ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀ ਮੁੰਡੇ ਤਿੰਨ ਤਿੰਨ ਸੀਗੇ ਕੋਈ ਕੁਝ ਕੀ ਕੀ ਪਾਇਆ ਸੀ ਇਹਨਾਂ ਨੇ ਉਹਨਾਂ ਨੇ ਮਿਲੋ ਆਪਣਾ ਜੈਕਟ ਪਾਈ ਸੀ ਬਾਕੀ ਉਹਨਾਂ ਦਾ ਮੂੰਹ ਸਿਰ ਵੱਦਾ ਸੀ ਜੈਕਟਾਂ ਛੋਡੀਆਂ ਪਾਈਆਂ ਸੀ ਜਦੋਂ ਆਏ ਸੀ ਉਹ ਕੀ ਕਹਿੰਦੇ ਕੀ ਬੋਲੇ ਆ ਗਏ ਆਣ ਕਹਿੰਦੇ ਸ਼ਾਲੀ ਤੂੰ ਆ ਬੈਂਸੂੰ ਇਦਾਂ ਕਰਕੇ ਕਹਿੰਦੇ ਸੀ ਸ਼ਾਲੀ ਕਿਹਾ ਸ਼ਾਲੀ ਕਹਿੰਦਾ ਹਾਂ ਮੈਂ ਦੱਸੋ ਉਹਨਾ ਹੁੰਦੇ ਪੈਰ ਤੇ ਗੁਲੀ ਮਾਰਦੇ ਤਿੰਨੇ ਮੁੰਡੇ ਅੱਗੇ ਆਈ ਕਿ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਏ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀਗੇ ਗੋਲੇ ਮੈਂ ਕਿੱਧਰੋਂ ਭਜੇ ਨੇ ਗੋਲੀਆਂ ਮਾਰ ਕੇ ਭਾਜੀ ਉਹ ਭਜੇ ਬੇਬੇ ਨਾਨਕੀ ਉੱਥੇ ਗਰਾਊਂਡ ਚੋਂ ਮਾਰ ਕੇ ਨਾ ਤਾਂ ਭਜੇ ਬੇਬੇ ਨਾਨਕੀ ਵਾਲ ਨੂੰ ਜਦੋਂ ਚੜਦੀ ਨਹੀਂ ਚੜਾਈ ਦੀ ਉਧਰੋਂ ਭਜੇ ਉਹ ਚੁੱਕੇ ਲੈ ਗਿਆ ਉਹ ਉਥੇ ਫੇਰ ਕਹਿੰਦਾ ਸ਼ੈਲੀਵਿੰਨ ਮੈਂ ਚੁੱਕੇ ਲੈਦਾ ਨਾਲ ਮੇਰੇ ਦੋਸਤ ਹੀ ਦੋ ਚਾਰ ਤੈਨੂੰ ਵੀ ਤਾਂ ਕੋਈ ਕਹਿੰਦਾ ਸੀ ਕਿ ਤੈਨੂੰ ਨਹੀਂ ਹਾਂ ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਣਾ ਨਾ ਮਗਰ ਨਾ ਮੇਰੇ ਨਾਲ ਵੈਪਨ ਕੀਤਾ ਮੈਂ ਕਿ ਮੈਨੂੰ ਕਹਿੰਦਾ ਆਫ ਉਹਦਾ ਗਾ ਤੇ ਮਾਰ ਹਣਾ ਮੈਂ ਕਿ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਹਦੋਂ ਨੂੰ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਾਲੀ ਦੇ ਹੁਣ ਚਲੋ ਠੀਕ ਜੇ ਤੇ ਬਾਕੀ ਦੇਖੋ ਕੀ ਬੰਦਾ ਹੈ ਉੱਥੇ ਹੀ ਵਾਰਦਾਦੀ ਸੂਚਨਾ ਮਿਲਣ ਤੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਮulzima ਦੀ ਪਾਲ ਸ਼ੁਰੂ ਕਰ ਦਿੱਤੀ ਹੈ ਦੱਸਿਆ ਜਾ ਰਿਹਾ ਹੈ ਕਿ ਮulzima ਦੀ ਪਾਲ ਦੇ ਲਈ ਇਲਾਕੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਮੈਲਗ੍ਰਾਉਂਡ ਤੇ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਖੁੰਡੇਪਿੰਡ ਦਾ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨੇਵਾਲ ਦਾ ਬਿਲਕੁਲ ਦੀਨਪੁਰ ਦਾ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਆ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਤੇ ਬਾਕੀ ਨੂੰ ਅਰਸਟਿਸ਼ਨ ਕਰ ਰਹੇ ਆ ਸਰ ਤੇ ਮੁੜੇ ਜਿਹੜਾ ਇੰਜਨ ਹੋਇਆ ਉਹ ਹੀ ਇਹਦੇ ਨਾਲ ਸੀ ਜਿਹਨੇ ਦੋਪਰ ਉਹ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਗਰਾਊਂਡ ਚ ਆਇਆ ਤੇ ਉਹਦੇ ਇਹਨਾਂ ਫਾਇਰ ਇੰਜਰੀ ਕੀਤੀ ਕਿੰਨੇ ਲੋਕ ਜਿਹੜੇ ਫਾਇਰ ਕਰਨ ਵਾਲੇ ਸਾਰੇ ਵਾਲੇ ਤਿੰਨ ਜਣੇ ਸੀ ਸੋਟ ਬਸ ਨੇ ਹੀ ਅਰਸਟਿਸ਼ਨ ਕਰ ਰਹੇ ਆ ਗੱਲੀ ਆਪੂ ਆ ਜਾਣਗੇ ਕਿੰਨੇ ਫਾਇਰ ਕੀਤੇ ਸਰ ਸਾਰੇ ਉਹਨਾਂ ਚਾਰ ਕੀਤੇ ਸੀ ਕੱਲ ਰਾਤ ਵੀ ਦਾਦੇ ਕੋਈ ਗੋਲੀ ਚੱਲੀ ਸੀ ਕੋਈ ਜੀਨ ਪਰਤੇ ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ ਇਹ ਉਸੇ ਨਾਲ ਰਿਲੇਟਡ ਆ ਉਹ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਪੂਟਾ ਕੋਈ ਸਰਾਗ ਲੱਭਾ ਜੇ ਬਸ ਲੱਗ ਲੱਗ ਕਰ ਹੀ ਰਹੇ ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹੀ ਕਰ ਰਹੇ ਹਾਂ ਕਰ ਰਹੇ ਕਰ ਰਹੇ ਟੋਟਲੀ ਸਰਾਗ ਤੁਹਾਡੇ ਨੂੰ ਕੀ ਕਰ ਰਹੇ ਤੁਸੀਂ ਅੱਜ ਆਪਾਂ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਅਰੈਸਟ ਕਰ ਰਹੇ ਹਾਂ